ਦਲਿਤ ਸਮਾਜ ਦੀ ਇੱਕ ਵਿਸ਼ਾਲ ਅਧਿਕਾਰ ਰੈਲੀ ਜਿਹੜੀ ਆ ਦਾਣਾ ਮੰਡੀ ਅਰੋੜਾ ਪੈਲੇਸ ਚੋਂ ਜੋ ਕੱਢੀ ਗਈ ਹੈ ਔਰ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਤਿਕਾਰਯੋਗ ਮੇਰੇ ਲੁਧਿਆਣੇ ਦੇ ਵੋਟਰ ਅਤੇ ਸਪੋਰਟਰ ਸਾਰੇ ਜੇ ਬੜੀ ਹੀ ਖੁਸ਼ੀ ਦੀ ਲਹਿਰ ਹੈ। ਔਰ ਇਹ ਜਿਹੜਾ ਭਾਰਤ ਦਾ ਸਾਡਾ ਸਭ ਤੋਂ ਵੱਡਾ ਤਿਉਹਾਰ ਹੈ, ਜੋ ਕਿ ਲੋਕ ਸਭਾ ਇਲੈਕਸ਼ਨ ਆਪਾਂ ਕਹਿੰਦੇ ਆ, ਜਿਹਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਤੈਅ ਹੁੰਦਾ ਵਾ, ਉਹਦੀ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਹਾਂ, ਜੋ ਕਿ ਲੋਕ ਸਭਾ ਦਾ ਇਲੈਕਸ਼ਨ 1 ਜੂਨ ਨੂੰ ਬੜੇ ਹੀ ਸਤਿਕਾਰ ਨਾਲ ਜੋ ਲੋਕ ਆਪਣੀ ਵੋਟ ਪਾਉਂਦੇ ਆ, ਤਾਂ ਉਹ ਵੋਟ ਪਾ ਕੇ ਲੁਧਿਆਣੇ ਦੇ ਵਿੱਚ 9 ਵਿਧਾਨ ਸਭਾ ਆਂਦੀ ਆ, ਜਿਹਦਾ ਇੱਕ ਲੋਕ ਸਭਾ ਬਣਦਾ ਵਾ। ਔਰ ਇਹਦੇ ਵਿੱਚ ਮੈਂ ਸਮਝਦਾ ਮੈਂ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਕਿ ਮੈਂ ਤੁਹਾਡੇ ਆਸ਼ੀਰਵਾਦ ਨਾਲ ਲੋਕ ਸਭਾ ਦਾ ਇਲੈਕਸ਼ਨ ਲੜ ਰਿਹਾ ਮੈਂ ਔਰ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਵਾ, ਤਾਂ ਤੁਸੀਂ ਬੈਟ ਦਾ ਬਟਨ ਦਬਾ ਕੇ, ਜੋ ਕਿ 31 ਨੰਬਰ ਆ, ਆਪਣੇ ਭਰਾ ਨਰੇਸ਼ ਧੀਂਗਾਨ ਨੂੰ ਆਸ਼ੀਰਵਾਦ ਦਿਓਗੇ, ਤਾਂ ਜੋ ਅਸੀਂ ਜੋ ਕਿ ਦਲਿਤ ਸਮਾਜ ਦੀ ਆਵਾਜ਼ ਆ, ਅੱਜ ਤੱਕ ਕਿਸੇ ਨੇ ਲੋਕ ਸਭਾ ਦੇ ਵਿੱਚ ਕਦੇ ਨਹੀਂ ਚੁੱਕੀ ਔਰ ਟਿਕਟ ਦੇਣ ਦੀ ਤਾਂ ਦੂਰ ਦੀ ਗੱਲ ਹੈ, ਸਾਡੇ ਬਾਰੇ ਕਦੇ ਪੋਲੀਟੀਕਲ ਪਾਰਟੀਆਂ ਵਿਚਾਰ ਵੀ ਨਹੀਂ ਕਰਦੀ। ਉਹਦੇ ਕਰਕੇ ਅੱਜ ਲੁਧਿਆਣੇ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੇ, ਜਿਨ੍ਹਾਂ ਨੇ ਮੈਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ 14 ਅਪ੍ਰੈਲ ਨੂੰ ਜਨਮ ਦਿਵਸ ਆਇਆ ਸੀ, ਉਸ ਦਿਨ ਮੈਨੂੰ ਖੜਾ ਕਰਿਆ ਸੀ ਨੂੰ ਵੀ ਤੁਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜੋ, ਤਾਂ ਅੱਜ ਮੈਂ ਬੜੀ ਸ਼ਕਤੀ ਨਾਲ ਸਾਰੇ ਵੀਰ ਜਿਹੜੇ ਮੇਰਾ ਸਾਥ ਦੇ ਰਹੇ ਆ। ਔਰ ਅੱਜ ਜਿਹੜੀ ਇਹ ਰੈਲੀ ਆ ਦਾਣਾ ਮੰਡੀ ਗਿੱਲ ਰੋਡ ਤੋਂ ਸ਼ੁਰੂ ਹੋ ਕੇ, ਜੋ ਕਿ ਗਿੱਲ ਰੋਡ, ਵਿਸ਼ਵਕਰਮਾ ਚੌਕ, ਜਗਰਾਵਾਂ ਪੁਲ ਜਿੱਥੇ ਸ਼ਹੀਦਾਂ ਦੇ ਸਟੈਚੂ ਹੈ, ਉੱਥੇ ਪ੍ਰਣਾਮ ਕੀਤਾ ਔਰ ਅੱਗੇ ਘੰਟਾਘਰ ਚੌਕ ਤੋਂ ਦਮੂਰੀਆ ਪੁਲ, ਦਮੂਰੀਆ ਪੁਲ ਤੋਂ ਫੁਆਰਾ ਚੌਕ, ਫੁਆਰਾ ਚੌਕ ਤੋਂ ਕੁਮਾਰ ਮੰਡੀ, ਕੁਮਾਰ ਮੰਡੀ ਤੋਂ ਆਰਤੀ ਚੌਕ, ਆਰਤੀ ਚੌਕ ਤੋਂ ਮਲਾਰ ਰੋਡ, ਮਲਾਰ ਰੋਡ ਤੋਂ ਮਾਡਲ ਟਾਊਨ ਦੇ ਵਿੱਚ ਹੁੰਦੇ ਹੋਏ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਅਤੇ ਡਾਕਟਰ ਅੰਬੇਡਕਰ ਨਗਰ ਮਾਡਲ ਟਾਊਨ ਵਿਖੇ ਸੰਪੰਨ ਹੋਈ ਆ।
ਧੀਂਗਾਨ ਸਾਹਿਬ, ਕਿੰਨਾ ਕੁ ਜੋਸ਼ ਹੈ ਤੁਹਾਡੇ ਵਰਕਰਾਂ ਦੇ ਵਿੱਚ?
ਜੋਸ਼ ਤੁਸੀਂ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਲੁਧਿਆਣੇ ਦੇ ਵਿੱਚ ਇੱਕੋ ਗੱਲ ਚੱਲ ਰਹੀ ਹੈ ਕਿ ਜਿਹੜਾ ਬੈਟ ਦਾ ਨਿਸ਼ਾਨ ਹੈ, ਜੋ ਕਿ 31 ਨੰਬਰ ਤੇ ਹੈ, ਨੂੰ ਵੀ ਕਦੋਂ 1 ਜੂਨ ਆਵੇ ਤਾਂ ਅਸੀਂ ਬੈਟ ਦਾ ਬਟਨ ਦਬਾ ਕੇ ਨਰੇਸ਼ ਧੀਂਗਾਨ ਜੀ ਨੂੰ ਅਸੀਂ ਕਾਮਯਾਬ ਕਰੀਏ।
ਦਾਣਾ ਮੰਡੀ, ਦਾਣਾ ਮੰਡੀ ਆ ਜਾਓ, ਦਾਣਾ ਮੰਡੀ।
ਧੀਂਗਾਨ ਸਾਹਿਬ, ਵਿਰੋਧੀ ਪਾਰਟੀਆਂ ਨੂੰ ਕੀ ਮੈਸੇਜ ਅੱਜ ਦਾ?
ਦੇਖੋ, ਵਿਰੋਧੀ ਪਾਰਟੀਆਂ ਬਹੁਤ ਵੱਡੇ ਵੱਡੇ ਅੱਜ ਕੈਂਡੀਡੇਟ ਖੜੇ ਆ, ਉਹ ਹੈ ਕਿ ਲੁਧਿਆਣੇ ਦੇ ਲੋਕਾਂ ਨੇ ਪਿਛਲੇ 25-30 ਸਾਲਾਂ ਤੋਂ ਦੇਖ ਰਹੇ ਇਹਨਾਂ ਨੂੰ, ਉਹ ਰੈਗੂਲਰ ਰੋਜ਼ ਬਣਦੇ ਆ ਰਹੇ ਆ, ਤਾਂ ਨਾ ਉਹ ਕਦੇ ਪਬਲਿਕ ਨੂੰ ਮਿਲਦੇ ਆ, ਲੋਕਾਂ ਨੂੰ ਮਿਲਦੇ, ਨਾ ਉਹਨਾਂ ਦਾ ਫੋਨ ਚੁੱਕਦੇ ਆ। ਹੋਰ ਤਾਂ ਹੋਰ ਉਹਨਾਂ ਨੇ ਕੋਈ ਲੁਧਿਆਣੇ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਵੀ ਨਹੀਂ ਕਰਿਆ। ਇਸ ਕਰਕੇ ਲੋਕ ਉਹਨਾਂ ਤੋਂ ਬੜੇ ਪਰੇਸ਼ਾਨ ਆ। ਔਰ ਮੈਂ ਸਮਝਦਾ ਮੈਂ ਕਿ ਜਿਹੜੇ ਕੈਂਡੀਡੇਟ ਖੜੇ ਆ, ਕੋਈ ਤਾਂ ਬਾਹਰੋਂ ਆਇਆ ਹੋਇਆ ਵਾ, ਕੋਈ ਪਹਿਲਾਂ 10 ਸਾਲ ਰਹਿ ਕੇ ਪਾਰਟੀਆਂ ਬਦਲ ਗਏ ਆ, ਅੱਜ ਲੋਕਾਂ ਨੂੰ ਧੋਖਾ ਦੇ ਕੇ ਉਹ ਚਲੇ ਗਏ ਆ। ਤਾਂ ਇਸ ਕਰਕੇ ਲੋਕ ਜਿਹੜੇ ਆ ਬੜਾ ਮੈਨੂੰ ਪਿਆਰ ਦੇ ਰਹੇ ਆ ਔਰ ਮੈਨੂੰ ਆਸ਼ੀਰਵਾਦ ਵੀ ਦੇ ਰਹੇ ਆ। ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਸੀਂ ਜੋ ਮੈਨੂੰ ਆਸ਼ੀਰਵਾਦ ਦੇ ਰਹੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਮੈਂ ਕਿ ਤੁਹਾਡਾ ਕਦੇ ਵੀ ਵਿਸ਼ਵਾਸ ਜਿਹੜਾ ਵਾ ਟੁੱਟਣ ਨਹੀਂ ਦੇਵਾਂਗਾ। ਔਰ ਲੁਧਿਆਣੇ ਦੇ ਵਿੱਚ ਜੋ ਵਿਕਾਸ ਦਾ ਕੰਮ ਹੈ, ਅੱਜ ਕਲੋਨੀਆਂ ਦੇ ਵਿੱਚ ਪਾਣੀ ਦਾ ਵਿਕਾਸ ਨਹੀਂ ਹੈ, ਪਾਣੀ ਦੇ ਟਿਊਬਵੈੱਲ ਨਹੀਂ ਲੱਗੇ, ਸਾਫ਼ ਪਾਣੀ ਪੀਣ ਨੂੰ ਨਹੀਂ ਹੈ, ਸੜਕਾਂ ਨਹੀਂ ਹੈ। ਔਰ ਖਾਸ ਕਰਕੇ ਇਹ ਕਿੱਥੇ ਹੋ ਰਿਹਾ ਵਾ? ਜਿੱਥੇ ਗਰੀਬ ਕਲੋਨੀਆਂ, ਜਿੱਥੇ ਸਾਡੇ ਭਾਈਚਾਰੇ, ਜਿੱਥੇ ਵੱਡੀ ਗਿਣਤੀ 'ਚ ਵੋਟਰ ਰਹਿੰਦੇ ਆ। ਤਾਂ ਅੱਜ ਜਿਹੜੀ ਲੜਾਈ ਆ ਗਰੀਬ ਔਰ ਅਮੀਰ ਦੀ ਆ, ਮਜ਼ਦੂਰ ਦੀ ਆ। ਇਸ ਕਰਕੇ ਅਸੀਂ ਲੋਕ ਜਿਹੜੇ ਵੋਟਾਂ ਵਾਲੇ ਆ ਔਰ ਦੂਜੇ ਲੋਕ ਨੋਟਾਂ ਵਾਲੇ ਆ, ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਨੋਟਾਂ ਨਾਲ ਅੱਜ ਵੱਡੇ ਵੱਡੇ ਹੋਲਡਿੰਗ ਏਸੀ ਹੋਲ ਕਰੇ ਆ, ਪਰ ਮੇਰਾ ਭਾਈਚਾਰਾ ਅੱਜ ਇੰਨੀ 45 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ, ਅੱਜ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਸਾਰੇ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਪੈਦਲ ਉਹ ਅੱਜ ਆਏ ਆ। ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਇਹ ਜਿਹੜਾ ਜੋਸ਼ ਹੈ ਤੁਹਾਡਾ, ਜਿਹੜਾ ਕਿ 1 ਜੂਨ ਤੱਕ ਇੱਦਾਂ ਬਰਕਰਾਰ ਰਹੇਗਾ, ਜਦ ਤੱਕ ਆਪਾਂ ਬੈਟ ਦਾ ਬਟਨ ਨਹੀਂ ਦਬਾ ਕੇ ਵਿਜੇ ਨਹੀਂ ਬਣਾਉਂਦੇ।
ਧੀਂਗਾਨ ਸਾਹਿਬ, ਜੇ ਤੁਸੀਂ ਜਿੱਤ ਪ੍ਰਾਪਤ ਕਰਦੇ ਆ ਤਾਂ ਲੋਕਾਂ ਦੇ ਜਿਹੜੇ ਕੰਮ ਰੁਕੇ ਹੋਏ ਆ ਤੁਹਾਡੇ ਵੱਲੋਂ ਕੀਤੇ ਜਾਣਗੇ?
ਦੇਖੋ ਜੀ, ਕੰਮ ਸਭ ਤੋਂ ਜ਼ਿਆਦਾ ਹੈਲਥ ਦੀ ਲੋੜ ਆ, ਜਿਹਦੇ ਵਿੱਚ ਸਿਵਲ ਹਸਪੀਟਲ ਦਾ ਬੁਰਾ ਹਾਲ ਆ। ਤਾਂ ਅਸੀਂ PGI ਵਰਗਾ ਵਧੀਆ, ਜਿਹਦੇ ਵਿੱਚ ਗਰੀਬਾਂ ਦਾ ਇਲਾਜ ਮੁਫਤ ਹੋ ਸਕੇ, ਇਹੋ ਜਿਹਾ ਹਸਪੀਟਲ ਲੈ ਕੇ ਆਵਾਂਗੇ। ਸਕੂਲ ਹੈ ਜਿੱਥੇ ਗਰੀਬਾਂ ਦੇ ਬੱਚੇ ਮੁਫਤ ਪੜ੍ਹ ਸਕਣ, ਵਧੀਆ ਸਕੂਲ ਬਣਾਵਾਂਗੇ।
ਸਰਦਾਰ ਜੀ ਬੜਾ ਨਾਲ ਲਾਈ ਹੈ।
ਕਲੋਨੀਆਂ ਦੇ ਵਿੱਚ ਅੱਜ ਪਾਣੀ ਨਹੀਂ ਆ ਰਿਹਾ, ਸੀਵਰੇਜ ਵਧੀਆ ਨਹੀਂ ਹੈ, ਪਾਰਕ ਨਹੀਂ ਆ ਉਹਨਾਂ ਲਈ, ਕਮਿਊਨਿਟੀ ਹਾਲ ਨਹੀਂ ਆ, ਕਿਉਂਕਿ ਜਿੱਥੇ ਅੱਜ ਪੈਲਸ ਵਾਲੇ ਲੱਖਾਂ ਰੁਪਏ ਲੈ ਰਹੇ ਆ, ਜਿਹੜੇ ਕਿ ਉਹਨਾਂ ਦੇ ਵਿਆਹ ਸ਼ਾਦੀ ਦੁੱਖ ਸੁੱਖ ਹੁੰਦੇ ਆ, ਤਾਂ ਕਮਿਊਨਿਟੀ ਹਾਲ ਜਿਹੜਾ ਵਾ ਹਰ ਵਿਧਾਨ ਸਭਾ ਦੇ ਵਿੱਚ ਅਸੀਂ ਸਥਾਪਿਤ ਕਰਾਵਾਂਗੇ। ਔਰ ਜਿਹੜੇ ਮਜ਼ਦੂਰ ਆ, ਸਾਡੇ ਮਜ਼ਦੂਰਾਂ ਲਈ ਅੱਜ 8-9 ਹਜ਼ਾਰ ਰੁਪਏ ਤਨਖਾਹ ਉਹਨਾਂ ਨੂੰ ਮਿਲਦੀ ਆ। ਅਸੀਂ ਘੱਟੋ ਘੱਟ ਕੱਚੇ
ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਮੇਰੀ ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰੂਦੇਵ, ਧੰਨ ਗੁਰੂਦੇਵ, ਸਲਾਮ ਅਲੈਕੁਮ, ਜੈ ਭੀਮ, ਜੈ ਮੀਨ। ਅੱਜ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਸਤਿਗੁਰੂ ਰਵਿਦਾਸ ਜੀ ਦੀ ਬਾਣੀ ਜਿਨ੍ਹਾਂ 'ਚ ਗੱਲ ਕਹੀ ਗਈ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟਾ ਬੜਾ ਸਮ ਬਸੈ ਰਵਿਦਾਸ ਰਹੇ ਪ੍ਰਸੰਨ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਹੜਾ ਸੁਪਨਾ ਸੀ, ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜਾ ਸੁਪਨਾ ਸੀਗਾ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਕਿ ਪੂਰੇ ਸਮੁੱਚੇ ਵਰਲਡ ਨੂੰ ਇੱਕ ਮੈਸੇਜ ਸੀ ਕਿ ਪਰਿਵਾਰ ਦੀ ਵਿਵਸਥਾ, ਇੱਕ ਦੇਸ਼ ਦੀ ਵਿਵਸਥਾ ਕਿਵੇਂ ਦੀ ਹੋਣੀ ਚਾਹੀਦੀ ਹੈ। ਉਸ ਹੀ ਸਲੋਗਨ ਨੂੰ ਲੈ ਕੇ ਸੱਤਾ ਪਰਿਵਰਤਨ ਵਾਲੇ ਪਾਸੇ ਧਿਗਾਨ ਸਾਹਿਬ ਨਹੀਂ ਚੱਲੇ, ਧਿਗਾਨ ਸਾਹਿਬ ਚੱਲੇ ਵਿਵਸਥਾ ਪਰਿਵਰਤਨ ਵਾਲੇ ਪਾਸੇ, ਵੀ ਜਿਹੜੀ ਸਮਾਜਿਕ ਵਿਵਸਥਾ ਬਹੁਤ ਬੁਰੀ ਤਰ੍ਹਾਂ ਛਿੰਨ ਭਿੰਨ ਹੋ ਚੁੱਕੀ ਹੈ, ਇਸ ਵਿਵਸਥਾ ਨੂੰ ਕਿਵੇਂ ਆਪਾਂ ਲੀਹ ਤੇ ਲੈ ਕੇ ਆਣਾ।
ਬਾਲੀ ਸਾਹਿਬ, ਲੱਗਦਾ ਕਿ ਅੱਜ ਇਕੱਠ ਦੇਖ ਕੇ ਜਿੱਤ ਪੱਕੀ ਹੈ?
ਸਰ, ਇਕੱਠ ਦੇਖ ਕੇ ਤਾਂ ਇਦਾਂ ਹੀ ਲੱਗਦਾ ਕਿ ਧਿਗਾਨ ਸਾਹਿਬ ਕੇ ਵਾਸਤੇ ਖਾਲੀ ਕਰ ਦੋ ਰਾਸਤੇ। ਇਸ ਕਰਕੇ ਸਮੁੱਚਾ ਲੁਧਿਆਣਾ ਸ਼ਹਿਰ ਪੂਰਾ ਖੁਸ਼ੀ ਨਾਲ ਭਰਿਆ ਪਿਆ। ਜਨ ਜਨ ਤੱਕ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੈ ਕਿ ਇਸ ਵਾਰ ਜਿਹੜਾ ਅਸੀਂ ਇੱਕ ਸਾਫ਼ ਸੁਥਰੀ ਛਵੀ, ਵਾਈਟ ਕਾਲਰ ਬੰਦਾ, ਜਿਹੜਾ 24 ਆਵਰ ਲੋਕਾਂ ਨੂੰ ਸਰਵਿਸ ਦੇਣ ਵਾਲਾ ਪਿਛਲੇ 30 ਸਾਲਾਂ ਤੋਂ, ਐਸੇ ਬੰਦੇ ਨੂੰ ਮੌਕਾ ਦਈਏ, ਨਾ ਕਿ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ ਜਾਂ ਪੱਪੀ ਪ੍ਰੈਸ਼ਰ ਵਰਗੇ ਹੰਕਾਰੀ ਬੰਦਿਆਂ ਨੂੰ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦੇ ਦੀ ਸੇਵਾ ਹੋ ਸਕੇ, ਆਮ ਬੰਦੇ ਦੀ ਸਮੱਸਿਆਵਾਂ, ਚਾਹੇ ਬੁੱਢੇ ਦਰਿਆ ਦਾ ਬਹੁਤ ਵੱਡਾ ਸਕੈਂਡਲ ਹੈ, ਚਾਹੇ ਸਿਵਲ ਹਸਪਤਾਲ ਦੇ ਵਿੱਚ ਸੇਵਾਵਾਂ ਨੂੰ ਲੈ ਕੇ ਹਮੇਸ਼ਾ ਸਕੈਂਡਲ ਹੁੰਦੇ ਆ ਰਹੇ ਆ। ਪੱਪੀ ਪ੍ਰੈਸ਼ਰ ਜੀ ਨੂੰ ਮੈਸੇਜ ਲਾਈਓ ਮੇਰਾ ਕਿ ਪੱਪੀ ਪ੍ਰੈਸ਼ਰ ਜੀ, ਪਹਿਲਾਂ ਆਪਾਂ ਆਪਣੇ ਗਰਵਾਨ 'ਚ ਤੱਕ ਝਾਕੀਏ ਵੀ ਆਪਾਂ ਆਪਣੇ ਇਲਾਕੇ 'ਚ ਕੀ ਵਿਕਾਸ ਕਰਾ ਪਾਏ ਆ। ਤੁਹਾਡੀ ਸਰਕਾਰ ਨੇ 28-28 ਹਜ਼ਾਰ ਰੁਪਏ ਹੁਣ ਤੱਕ ਦੇਣਾ ਸੀਗਾ, ਹਜ਼ਾਰ ਹਜ਼ਾਰ ਰੁਪਏ ਮਹੀਨਾ ਪਰ ਮੰਥ ਦੇ ਹਿਸਾਬ ਨਾਲ। ਜਨਤਾ ਤੁਹਾਡੇ ਤੋਂ 28-28 ਹਜ਼ਾਰ ਰੁਪਏ ਮੰਗਦੀ ਪਈ ਆ। ਆਪਣੀ ਜੇਬਾਂ ਤੋਂ ਜਨਤਾ ਨੂੰ 28-28 ਹਜ਼ਾਰ ਦੇ ਕੇ ਤਾਂ ਵੋਟਾਂ ਮੰਗਣ ਜਾਈਓ, ਨਹੀਂ ਤਾਂ ਫਿਰ ਤੁਹਾਡੇ ਲਈ ਸਾਰੇ ਹਾਰ ਤਿਆਰ ਨੇ। ਕਿਹੜੇ ਹਾਰ ਤਿਆਰ ਆ, ਆਪਾਂ ਨੂੰ ਪਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ।